ਤੇ ਸੰਗਰੂਰ ਵਿਖੇ ਧੂਰੀ ਦੇ ਵਿੱਚ ਇੱਕ ਪਾਸਟਰ ਦੀ ਮੌਤ ਤੋਂ ਬਾਅਦ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਲੁਧਿਆਣਾ ਹਿਸਾਰ ਮੇਨ ਹਾਈਵੇ ਜਾਮ ਕੀਤਾ ਗਿਆ। ਕਿਹਾ ਜਾ ਰਿਹਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਕਿ ਜੇਕਰ ਕ੍ਰਿਸਚਨ ਭਾਈਚਾਰੇ ਦੇ ਨਾਲ ਸੰਬੰਧਿਤ ਕਿਸੇ ਦੀ ਮੌਤ ਹੁੰਦੀ ਹੈ ਤਾਂ ਮ੍ਰਿਤਕ ਦੇ ਅੰਤਮ ਰਸਮਾਂ ਦਫਨਾਉਣ ਦੇ ਲਈ ਥਾਂ ਨਹੀਂ ਹੈ। ਦੱਸ ਦਈਏ ਕਿ ਧੂਰੀ ਚਰਚ ਦੇ ਵਿੱਚ ਕੰਮ ਕਰ ਰਹੇ ਪਾਸਟਰ ਜਿਨ੍ਹਾਂ ਦੀ ਮੌਤ ਹੋ ਗਈ, ਲੇਕਿਨ ਹਾਲੇ ਤੱਕ ਉਹਨਾਂ ਨੂੰ ਦਫਨਾਉਣ ਦੇ ਲਈ ਥਾਂ ਨਹੀਂ ਮਿਲੀ, ਤਾਂ ਮਜਬੂਰਨ ਉਹਨਾਂ ਕਿਹਾ ਹੈ ਕਿ ਰੋਡ ਦੇ ਉੱਪਰ ਉਹਨਾਂ ਨੂੰ ਧਰਨਾ ਲਾਉਣਾ ਪਿਆ।
हाँ जी, मेरा नाम संजीव कुमार है और मैं ह्यूमन राइट का स्टेट कोऑर्डिनेटर ऑफ हरियाणा हूँ। और हम लोग यहाँ पर आए हैं, ये हमारा पादरी है जिन्होंने तीस साल यहाँ पर सेवा किया है और ये सरकार की सरकार से हम लोग अनुरोध अनुरोध कर रहे हैं कि यहाँ पर हमें कब्रिस्तान की जगह दी जाए और आज तभी हम ये डेड बॉडी को दफनाएंगे, क्योंकि उनका हक बनता, हमारा हक है ये। और ये तीस साल से इसी एरिया में सेवा किया है, बहुत सारे बीमारों को चंगा किया, बहुत सारे लोग जो नशे में थे वो उन्होंने अच्छा जीवन पाया है, बहुत समाज सेवा के हमने काम किए हैं। उसके बदले में सरकार हमें कुछ नहीं देख रही और सरकार ये ध्यान नहीं दे रही इसकी तरफ। सरकार को इसकी तरफ ध्यान देना चाहिए।
ਦਿੱਕਤ ਕਿੱਥੇ ਆ ਜਾਂਦੀ ਹੈ? ਕਿਉਂ ਨਹੀਂ ਜਗ੍ਹਾ ਦਿੱਤੀ ਜਾ ਰਹੀ?
सरकार दो दो हज़ार तीन से तेरह सॉरी दो हज़ार तेईस से ये लारे ला रही है कि हम करेंगे करेंगे, लेकिन कुछ नहीं कर रही। वो केवल क- सरकारी डॉक्यूमेंट में काम कर रही है, लेकिन ज़मीनी स्तर पर कुछ भी कार्य नहीं कर रही।
ਮਸਲਾ ਇਹ ਆ ਵੀ ਆ ਸਾਡੇ ਪਾਦਰੀ ਸਾਹਿਬ ਨੇ, ਇਹਨਾਂ ਦੀ ਡੈਥ ਹੋ ਗਈ। ਇਹ ਤਿੰਨ ਵਜੇ ਬਾਡੀ ਇੱਥੇ ਆ ਗਈ ਸੀ ਤੇ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਇੱਥੇ ਜਗ੍ਹਾ ਨਹੀਂ ਹੈਗੀ ਤੇ ਸਾਨੂੰ ਪਲੀਜ਼ ਜਗ੍ਹਾ ਪ੍ਰੋਵਾਈਡ ਕਰਾਓ। ਤੇ ਆਹ ਆਰਡਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਸਾਰੇ ਡੀਸੀਜ਼ ਬਾਉਂਡ ਨੇ ਇਹਦੇ ਵਿੱਚ, ਪਾਲਿਸੀ ਮੇਕ ਆ। ਤੇ ਅੱਜ ਤੱਕ ਕਿਸੇ ਨੇ ਵੀ ਡੀਸੀ ਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਉਹ ਜਿਹੜਾ ਹੈਗਾ ਵੀ ਸਾਨੂੰ ਗ੍ਰੇਵ ਯਾਰਡ ਪ੍ਰੋਵਾਈਡ ਕਰਾ ਦੇ। ਇੱਥੋਂ ਮੁੱਖ ਮੰਤਰੀ ਆ ਭਗਵੰਤ ਮਾਨ, ਜਿਹੜਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਦੀ ਸਹੁੰ ਖਾ ਕੇ ਗਿਆ ਵੀ ਸਾਰੇ ਫਿਰਕਿਆਂ ਦਾ ਮੈਂ ਹੱਕ ਬਰਾਬਰ ਰੱਖੂੰਗਾ। ਤੇ ਮੈਂ ਅੱਜ ਪੁੱਛਣਾ ਚਾਹੁੰਦਾ ਵੀ ਸਾਡੇ ਹੱਕ ਕਿੱਥੇ ਆ? ਜਿਹੜਾ ਆਰਡਰ ਆ ਹਾਈ ਕੋਰਟ ਦਾ, ਤੇ ਇਹਦੇ ਇਹਨੂੰ ਹਾਲੇ ਤੱਕ ਪੰਦਰਾਂ ਸੋਲਾਂ ਸਾਲ ਹੋ ਗਏ, ਫੋਲੋ ਕਿਉਂ ਨਹੀਂ ਕੀਤਾ ਗਿਆ? ਅੱਜ ਸਾਡੀ ਡੈੱਡ ਬਾਡੀ ਰੁਲੀ ਹੈਗੀ ਆ ਤੇ ਇਹ ਡੀਸੀ ਸਾਹਿਬ ਜ਼ਿੰਮੇਵਾਰ ਨੇ। ਤੇ ਅਸੀਂ ਇਹ ਡ- ਜਿੰਨਾ ਚਿਰ ਸਾਨੂੰ ਜਗ੍ਹਾ ਨਹੀਂ ਮਿਲਦੀ, ਓਨਾ ਚਿਰ ਡੈੱਡ ਬੋਡੀ ਦਫਨ ਨਹੀਂ ਕਰਦੇ। ਉਸ ਤੋਂ ਬਾਅਦ ਇਹ ਜਿਹੜੀ ਡੈੱਡ ਬੋਡੀ ਦੀ ਬੇਅਦਬੀ ਹੋਈ ਆ, ਅਸੀਂ ਮਾਨਯੋਗ ਡੀਸੀ ਸਾਹਿਬ ਤੇ ਤੇ ਚੀਫ ਸੈਕਟਰੀ ਤੇ contempt of court Punjab Haryana court ਚ ਪਾਵਾਂਗੇ।
ਪਹਿਲਾਂ ਵੀ ਦਿੱਕਤ ਆਉਂਦੀ ਰਹੀ ਹੈ?
ਪਹਿਲਾਂ ਸੱਤ ਸਾਲ ਪਹਿਲਾਂ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਨੇ ਕ੍ਰਿਸਚਨ ਨੈਸ਼ਨਲ ਫਰੰਟ ਦੇ ਲਾਰੈਂਸ ਚੌਧਰੀ ਜੀ, ਉਹਨਾਂ ਨੇ ਸੱਤ ਸਾਲ ਪਹਿਲਾਂ ਸਾਰੇ ਜ਼ਿਲ੍ਹਿਆਂ ਦੇ ਡੀਸੀ ਜੀ ਨੂੰ ਮੰਗ ਪੱਤਰ ਦਿੱਤੇ ਨੇ ਔਰ ਕਿਹਾ ਗਿਆ ਸੀਗਾ ਵੀ ਜੇ ਸਾਡੀ ਕੋਈ ਡੈਥ ਹੋ ਜਾਂਦੀ ਆ, ਜੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਰਡਰਾਂ ਨੂੰ ਆਰਡਰਾਂ ਦੀ ਵਿਗਿਆ ਹੁੰਦੀ ਆ, ਜੇ ਨਹੀਂ ਮੰਨੇ ਜਾਂਦੇ, ਤਾਂ ਅਸੀਂ ਇਹ ਡੈੱਡ ਬੋਡੀ ਇਹ ਸੜਕਾਂ ਤੇ ਲੈ ਕੇ ਆਵਾਂਗੇ। ਤੇ ਆਹ ਇਸ ਕਰਕੇ ਅਸੀਂ ਸੜਕਾਂ ਤੇ ਲੈ ਕੇ ਆਏ ਜੀ ਡੈੱਡ ਬੋਡੀ।
ਕਦ ਤੱਕ ਰਹੂਗਾ ਜੀ?
ਇਹ ਜਿੰਨਾ ਚਿਰ ਜੀ ਸਾਨੂੰ ਜਗ੍ਹਾ ਨਹੀਂ ਮਿਲਦੀ, ਇੱਥੇ ਜਗ੍ਹਾ ਜਦੋਂ ਮਿਲੂਗੀ ਉਦੋਂ ਡੈੱਡ ਬੋਡੀ ਚੱਕਾਂਗੇ ਜੀ। ਧੰਨਵਾਦ।
ਡਾਕਟਰ ਭਰਪੂਰ ਜੱਸੀ।
ਕੀ ਕਹੋਗੇ ਅੱਜ ਧਰਨਾ ਲਾ ਰਹੇ?
ਬੜੀ ਬੇਸ਼ਰਮ ਦੀ ਗੱਲ ਹੈ ਇਹ, ਸਾਡੇ ਸਮਾਜ ਨੂੰ ਜਿਹੜਾ ਜਲੀਲ ਕੀਤਾ ਜਾ ਰਿਹਾ। ਰੱਬ ਦੇ ਦਾਸ ਇੱਥੇ ਤੀਹ ਸਾਲ ਤੋਂ ਧੂਰੀ ਦੇ ਵਿੱਚ ਸੇਵਾ ਕਰਦੇ ਨੇ, ਉਹਨਾਂ ਦੀ ਰਾਤ ਡੈਥ ਹੋਈ ਹੈ ਪੰਜ ਵਜੇ। ਪ੍ਰਸ਼ਾਸਨ ਨੂੰ ਰਾਤ ਦਾ ਪਤਾ, ਇਸ ਤੋਂ ਪਹਿਲਾਂ ਕਿ ਰਾਤ ਦੀ ਡੈੱਡ ਬੋਡੀ ਦੇ ਕਰਕੇ ਇਹ ਕੁਝ ਹੋਇਆ। ਅਸੀਂ ਘੱਟ ਤੋਂ ਘੱਟ ਤੀਹ ਸਾਲ ਤੋਂ ਮੈਮੋਰੰਡਮ ਦੇ ਰਹੇ ਹਾਂ, ਡੀਸੀ ਨੂੰ ਮੰਗ ਦੇ ਰਹੇ ਹਾਂ, ਐਮਐਲਏ ਬਣ ਕੇ ਆ ਗਏ, ਸਾਰਾ ਕੁਝ ਹੋ ਚੁੱਕਿਆ ਉਰੇ। ਬਲਕਿ ਹੁਣ ਜਿਹੜਾ ਸਾਡਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੈ, ਉਹ ਇਸ ਹਲਕੇ ਦਾ ਮੁੱਖ ਮੰਤਰੀ ਆ। ਅਸੀਂ ਲਾਸਟ ਦਿਨਾਂ 'ਚ ਦੇਖਿਆ ਕਿ ਇੱਕ ਜਗ੍ਹਾ ਦੇ ਉੱਤੇ ਬੱਲਾਂ ਦੇ ਵਿੱਚ ਵਿੱਤ ਮੰਤਰੀ ਆਂਦਾ, ਇੱਕ ਘੜੀ ਦੇ ਵਿੱਚ ਦਸ ਕਰੋੜ ਰੁਪਇਆ ਦੇ ਕੇ ਜਾਂਦਾ। ਅਸੀਂ ਬੜਾ ਖੁਸ਼ ਹੋਏ ਹਾਂ ਕਿ ਉਸ ਸਮਾਜ ਦੇ ਲਈ ਕੀਤਾ, ਪਰ ਜਿਹੜੀ ਮਿਨੋਰਟੀ ਆ ਉਹਦੇ ਨਾਲ ਕੋਈ ਧੱਕਾ ਕੀਤਾ ਜਾ ਰਿਹਾ? ਉਹਦੇ ਵਾਸਤੇ ਕਿਉਂ ਨਹੀਂ ਕਬਰਸਤਾਨ ਦਿੱਤੇ ਜਾ ਰਹੇ? ਅੱਜ ਪੂਰੇ ਇਸ ਹਲਕੇ ਦੇ ਵਿੱਚ ਸੱਤਰ ਪਿੰਡ ਨੇ, ਸੱਤਰ ਪਿੰਡਾਂ ਦੇ ਵਿੱਚ ਕਿਤੇ ਵੀ ਕਬਰਸਤਾਨ ਨਹੀਂ ਹੈਗਾ। ਇਸ ਧੂਰੀ ਦੇ ਵਿੱਚ ਛੇ ਚਰਚ ਨੇ, ਛੇ ਚਰਚ, ਘੱਟ ਤੋਂ ਘੱਟ ਦਸ ਪਾਸਟਰ ਨੇ ਜਿਹੜੇ ਸੇਵਾ ਕਰਦੇ ਨੇ, ਤਾਂ ਇਸ ਜਗ੍ਹਾ ਤੇ ਕਿਸੇ ਲਈ ਕੋਈ ਕਬਰਸਤਾਨ ਦੀ ਜਗ੍ਹਾ ਨਹੀਂ ਹੈਗੀ। ਅੱਜ ਵੀ ਸਾਨੂੰ ਪ੍ਰਸ਼ਾਸਨ ਇਹ ਕਰ ਰਿਹਾ ਵੀ ਕੱਲ੍ਹ ਤੱਕ ਮੁਰਦੇ ਨੂੰ ਰੱਖੋ। ਕਿਉਂ ਅਸੀਂ ਬੇਅਦਬੀ ਕਰੀਏ ਉਹਦੀ? ਅਸੀਂ ਲਾਸਟ ਨਾ ਕਿਤੋਂ ਨੌਕਰੀ ਮੰਗਦੇ ਆ, ਨਾ ਇਹ ਮਸੀਹ ਸਮਾਜ ਕਦੇ ਇੱਦਾਂ ਰੋਡਾਂ ਤੇ ਆਇਆ। ਹੁਣ ਸਾਡੀ ਦਿੱਕਤ ਕੀ ਹੈ? ਜਿਹੜਾ ਸਾਡਾ ਭੈਣ ਭਾਈ ਤੁਰ ਜਾਂਦਾ, ਕੀ ਉਹਦੇ ਲਈ ਸਾਨੂੰ ਜਗ੍ਹਾ ਵੀ ਨਹੀਂ ਚਾਹੀਦੀ? ਸਾਨੂੰ ਉਹਦੇ ਲਈ ਜਗ੍ਹਾ ਚਾਹੀਦੀ ਆ। ਜੇਕਰ ਸਾਨੂੰ ਅੱਜ ਪ੍ਰਸ਼ਾਸਨ, ਡਿਸਟ੍ਰਿਕਟ ਸੰਗਰੂਰ ਦਾ ਡੀਐਸਪੀ, ਡੀਸੀ ਅੱਜ ਸਾਨੂੰ ਜਗ੍ਹਾ ਪ੍ਰੋਵਾਈਡ ਨਹੀਂ ਕਰਾਉਂਦਾ, ਇਹ ਡੈੱਡ ਬੋਡੀ ਇੱਥੇ ਹੀ ਰਹੇਗੀ। ਅਸੀਂ ਇੱਥੇ ਪਿੱਟ ਸਿਆਪਾ ਕਰਾਂਗੇ, ਮੁੱਖ ਮੰਤਰੀ ਦਾ ਪਿੱਟ ਸਿਆਪਾ ਕਰਾਂਗੇ ਜਿਹੜਾ ਸਾਡੇ ਨਾਲ ਧੱਕਾ।